ਜਿਹੜੀ ਮੀਟਿੰਗ ਹੋਈ ਸੀਗੀ ਅੱਜ amit shah ਜੀ ਨਾਲ ਇੱਕ, ਉਹਦੇ ਵਿੱਚ ਸਰ ਕੀ ਗੱਲਬਾਤ ਹੋਈ ਹੈ, ਜਰਾ ਦਰਸ਼ਕਾਂ ਨੂੰ ਦੱਸੋਗੇ ਸਰ?
ਦੇਖੋ, ਮੇਨ ਤਾਂ ਗੱਲ ਇਹੀ ਹੋਈ ਸੀ ਵੀ ਸਾਡਾ ਕਿਸਾਨਾਂ ਦਾ ਮਸਲਾ ਹੈ, ਇਹ ਕਿਸਾਨਾਂ ਦਾ ਮਸਲਾ ਆਪਾਂ ਹੱਲ ਕਰ ਲਈਏ। ਜਿਹੜਾ ਪੰਜਾਬ ਸਟੇਟ ਹੈ, ਇਹ ਬਾਰਡਰ ਸਟੇਟ ਹੈ, ਇੱਥੇ ਦੇਖੋ ਜਾਤੀ ਵਿਚਾਰੇ ਦਿਨ ਰਾਤ ਲੱਗੇ ਨੇ। ਜੋ ਉਹਨਾਂ ਨੇ ਕੀਤਾ ਹੈ, ਬੁਲਟ ਚਲਾਉਣੇ, ਬਾਰਡਰ ਤੇ ਮੇਖਾਂ ਲਾਉਣੀਆਂ, ਹੋਰ ਕਹਿੰਦੇ ਵੀ ਇਹ ਗੱਲ ਠੀਕ ਨਹੀਂ ਹੈ।
ਜੀ।
ਬੈਠ ਕੇ ਮਸਲਾ ਹੱਲ ਕਰੋ, ਉਹਦੀ ਗੱਲ ਸੁਣੋ।
ਜੀ।
ਜਿਹੜੀ ਗੱਲ ਨਹੀਂ ਹੋ ਸਕਦੀ ਉਹ ਦੱਸ ਦਿਓ ਉਹਨਾਂ ਨੂੰ ਵੀ ਨਹੀਂ ਹੋ ਸਕਦੀ।
ਜੀ।
ਪਰ ਆ ਨਾ ਆਪਾਂ ਕਰੀਏ ਕਿ ਵੀ ਆਪਾਂ ਦਾ ਬਾਰਡਰ ਬਣਾਤਾ, ਆਪਾਂ ਜਿਵੇਂ ਸਾਡੇ ਦੁਸ਼ਮਣ ਹੁੰਦੇ ਐਂ ਕਰਤਾ।
ਜੀ।
ਆਪਾਂ ਇਹਨਾਂ ਨਾਲ ਪਿਆਰ ਨਾਲ ਬੈਠ ਕੇ ਮਸਲੇ ਨੂੰ ਹੱਲ ਕਰੀਏ, ਲੰਮਾ ਨਾ ਲੈ ਕੇ ਜਾਈਏ। ਪਿਛਲੀ ਵਾਰੀ ਇੱਕ ਸਾਲ ਐਜੀਟੇਸ਼ਨ ਚੱਲਿਆ, ਉਹਦਾ ਸਾਰੇ ਆਪਣੇ ਹਿੰਦੁਸਤਾਨ ਨੂੰ ਵੀ ਨੁਕਸਾਨ ਹੋਇਆ, ਪੰਜਾਬ ਨੂੰ ਵੀ ਨੁਕਸਾਨ ਹੋਇਆ, ਕਿੰਨੇ 750 ਕਿਸਾਨ ਮਾਰੇ ਗਏ।
ਜੀ। ਜੀ।
ਤੇ ਆਪਾਂ ਇਹਦਾ ਮਸਲਾ ਹੱਲ ਕਰੀਏ। ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਾਡੀ ਗੱਲ ਚੱਲ ਰਹੀ ਹੈ, ਪਹਿਲਾਂ ਵੀ ਹੋਈ ਹੈ ਤੇ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ।
ਜੀ।
ਕੱਲ੍ਹ ਨੂੰ ਕਹਿੰਦਾ ਸੀ ਵੀ ਮੈਂ ਵੀ ਸਾਡੀ ਮੀਟਿੰਗ ਹੈਗੀ ਤੇ ਉਹਦੇ 'ਚ ਅਸੀਂ ਕੋਸ਼ਿਸ਼ ਕਰਾਂਗੇ।
ਸਰ, ਹੋ ਸਕਦਾ ਹੈ ਕਿ ਜਲਦ ਹੀ ਜਿਹੜਾ ਹੈਗਾ ਕਿਸਾਨਾਂ ਦਾ ਹੱਲ ਹੋ ਸਕਦਾ ਹੈਗਾ, ਕਿਉਂਕਿ ਜਿਹੜਾ ਹੈਗਾ ਹਰਿਆਣਾ ਦੇ ਉੱਤੇ ਜਿਹੜੀ ਮਾਹੌਲ ਹੈ ਤਣਾਅਪੂਰਨ ਹੋਇਆ ਹੋਇਆ ਹੈ। ਇੱਕ ਪਾਸੇ ਜੇ ਉਗਰਾਹਾਂ ਗਰੁੱਪ ਹੈਗਾ, ਉਹ ਵੀ ਉਹਨਾਂ ਵੱਲੋਂ ਵੀ ਜਿਹੜਾ ਹੈਗਾ protest ਦੀ ਜਿਹੜੀ ਕਾਲ ਦੇ ਦਿੱਤੀ ਗਈ ਹੈ ਜੀ।
ਦੇਖੋ, ਦਿਨ ਪਰ ਦਿਨ ਕੰਮ ਵਧਣਾ ਹੀ ਹੈ ਨਾ ਜੀ।
ਜੀ।
ਉਹ ਵੀ ਜੇ ਪਹਿਲੇ ਹੱਲ ਹੋ ਜਾਵੇ ਤਾਂ ਵਧੀਆ ਗੱਲ ਹੈ।
ਜੀ।
ਗੱਲ ਤਾਂ ਆਹੀ ਗੱਲ ਕਰਦੇ ਆ ਵੀ ਬਜਾਏ ਨੁਕਸਾਨ ਕਰਕੇ ਹੱਲ ਕਰਾਂਗੇ ਉਹਦਾ ਕੋਈ ਫਾਇਦਾ ਨਹੀਂ ਹੋਣਾ।
ਜੀ।
ਵੀ ਆਪਾਂ ਹੁਣ ਚੀਜ਼ ਛੇਤੀ ਕਰ ਲਾਂਗੇ, ਉਹ ਜ਼ਿਆਦਾ ਵਧੀਆ।
ਜੀ ਸਰ, ਕਿੰਨੀ ਕੁ ਦੇਰ ਤੁਹਾਡੀ ਇਹ ਗੱਲਬਾਤ ਹੋਈ ਹੈ ਜੀ? ਤਿੰਨੋਂ ਭਰਾ ਤੁਸੀਂ ਇਕੱਠੇ, ਇੱਕ ਹੀ ਤਸਵੀਰ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਤਸਵੀਰ ਜ਼ਰੂਰ ਵਾਇਰਲ ਹੋਈ ਹੈ, ਕਿੰਨੀ ਕੁ ਦੇਰ ਤੁਹਾਡੀ ਗੱਲਬਾਤ ਹੋਈ ਹੈ ਸਰ?
ਤਕਰੀਬਨ ਘੰਟਾ ਕੁ ਗੱਲ ਚੱਲੀ ਹੋਣੀ ਹੈ ਜੀ।
ਜੀ, ਸੋ ਉਹਦੇ ਉੱਤੇ ਜਿਹੜੀ ਹੈਗੀ ਆ ਵਿਚਾਰ ਚਰਚਾ ਪੰਜਾਬ ਨੂੰ ਲੈ ਕੇ ਹੀ ਸੀਗੀ, ਕਿਸਾਨੀ ਮੁੱਦੇ ਨੂੰ ਲੈ ਕੇ ਸੀ?
ਨਹੀਂ, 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 ਆਪਣੇ ਮੇਨ ਤਾਂ ਕਿਸਾਨ ਮੁੱਦਾ ਹੀ ਸੀਗਾ ਜੀ।
ਜੀ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ rakhra ਸਾਹਿਬ ਤੁਹਾਡਾ।